NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕਿੰਨੇ ਲੱਡੂ ਮੇਰੇ ਕੋਲ, ਪੀਲੇ ਪੀਲੇ ਗੋਲ ਮਟੋਲ, ਮਿੱਠਾ ਮਿੱਠਾ ਸਵਾਦ ਹੈ, ਸਾਰਿਆਂ ਨੂੰ ਯਾਦ ਹੈ, ਜੀ ਕਰਦਾ ਮੈਂ ਖਾ ਲਵਾਂ, ਪੂਰਾ ਲੱਡੂ ਮੂੰਹ ਵਿੱਚ ਪਾ ਲਵਾਂ। Johnny Johnny yes papa, eating sugar no papa, telling ਨਹੀਂ no papa, open your mouth ah ah. ਨਿੱਕੀ ਜਿਹੀ ਮੈਂ ਮੁੰਨੀ, ਗਲ 'ਚ ਪਾਈ ਚੁੰਨੀ, ਪੈਰੀਂ ਮੇਰੇ ਬੂਟ, ਇੰਨਾ ਸੋਹਣਾ ਸੂਟ।
ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਪ੍ਰਤਿਮਾ ਤੇ ਅੰਮ੍ਰਿਤਸਰ ਵਿੱਚ ਹੋਏ ਹਮਲੇ ਦੇ ਵਿਰੋਧ ਵਿੱਚ ਨਵਾਂਸ਼ਹਿਰ ਵਿਖੇ ਅੱਜ ਭਾਵਾਧਸ ਡੀਪੀਆਈ ਪਾਰਟੀ, ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ, ਭਗਵਾਨ ਵਾਲਮੀਕ ਨੌਜਵਾਨ ਸਭਾ ਨਵਾਂਸ਼ਹਿਰ ਅਤੇ ਈ ਰਿਕਸ਼ਾ ਯੂਨੀਅਨ ਨਵਾਂਸ਼ਹਿਰ ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਨਵਾਂਸ਼ਹਿਰ ਦੇ ਵੱਲੋਂ ਰੋਸ ਪ੍ਰਦਰਸ਼ਨ ਅਤੇ ਰੋਸ ਮਾਰਚ ਕੀਤਾ ਗਿਆ। ਰੋਸ ਮਾਰਚ ਉਪਰੰਤ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਸੌਂਪਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ, ਵਾਲਮੀਕ ਸ਼ਕਤੀ ਅਮਰ ਰਹੇ। ਜਦੋਂ ਪੂਰੀ ਦੁਨੀਆ ਦੇ ਅੰਦਰ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀ ਤੇ ਇੱਕ ਸਾਜ਼ਿਸ਼ ਤਹਿਤ ਪੰਜਾਬ ਦੇ ਅੰਦਰ ਲਾਂਬੂ ਲਾਉਣ ਦੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਜ਼ਿਸ਼ ਰਚੀ ਗਈ ਔਰ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ। ਮੈਂ ਸਮਝਦਾ ਹਾਂ ਕਿ ਇੱਕ ਬੜੀ ਮੰਦਭਾਗੀ ਘਟਨਾ ਆ। ਉੱਥੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਕਿ ਇਹ ਜਿਹੜੀਆਂ ਏਜੰਸੀਆਂ ਕਿਹੜੀਆਂ ਸਾਜ਼ਿਸ਼ਾਂ ਘੜ ਰਹੀਆਂ, ਕਿਹੜੇ ਲੋਕ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਉਹਨਾਂ ਨੂੰ ਦੁਨੀਆ ਦੇ ਸਾਹਮਣੇ ਲਿਆਉਣਾ ਚਾਹੀਦਾ, ਕਿਉਂਕਿ ਉਸ ਦਿਨ ਨੂੰ ਕਿਉਂ ਚੁਣਿਆ ਗਿਆ? ਔਰ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਉਹ ਪੌੜੀ ਕਿੱਥੋਂ ਆਈ, ਉਹ ਹਥੌੜਾ ਕਿੱਥੋਂ ਆਇਆ? ਜਦੋਂ ਵੀ ਕੋਈ ਅਜਿਹੀਆਂ ਘਟਨਾਵਾਂ ਹੁੰਦੀਆਂ ਹਨ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੋਵੇ, ਚਾਹੇ ਅਜਿਹੀਆਂ ਘਟਨਾਵਾਂ ਹੋਣ, ਤੇ ਉਹ ਬੰਦੇ ਮੰਦਬੁੱਧੀ ਕਿਉਂ ਇਦਾਂ ਦੇ ਕੰਮ ਕਰਦੇ ਆ? ਉਹ ਹੋਰ ਕਿਤੇ ਨਹੀਂ ਜਾਂਦੇ, ਹੋਰ ਕਿਸੇ ਨਾਲ ਨਹੀਂ ਇਦਾਂ ਦੀ ਘਟਨਾਵਾਂ ਕਰਦੇ। ਸੋ ਬੜੀ ਵੱਡੀ ਸਾਜ਼ਿਸ਼ ਆ ਜਿਹਦੇ ਤਹਿਤ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿੱਥੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਇਹ ਜਿਹੜੀ ਸਾਜ਼ਿਸ਼ ਆ, ਸਾਜ਼ਿਸ਼ ਦੇ ਪਿੱਛੇ ਕਿਸ ਦਾ ਹੱਥ ਆ, ਉਹ ਸਾਹਮਣੇ ਆਉਣਾ ਚਾਹੀਦਾ ਤਾਂ ਕਿ ਉਹਨਾਂ ਲੋਕਾਂ ਨੂੰ ਉਹ ਸਜ਼ਾਵਾਂ ਮਿਲ ਸਕਣ ਜੋ ਪੰਜਾਬ ਦੇ ਇਸ ਪਵਿੱਤਰ ਧਰਤੀ ਦੇ ਉੱਤੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਕਰ ਰਹੇ ਆ। ਸੋ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਆ ਕਿਉਂਕਿ ਸਾਡੀ ਸਾਰਿਆਂ ਦੀ ਆਪਸੀ ਭਾਈਚਾਰਕ ਸਾਂਝ ਆ।
ਔਰ ਬਾਬਾ ਸਾਹਿਬ ਨੇ ਜਿੱਥੇ ਭਾਰਤ ਦਾ ਸੰਵਿਧਾਨ ਲਿਖਿਆ, ਉਸ ਦਿਨ ਨੂੰ ਕਿਉਂ ਚੁਣਿਆ ਗਿਆ? ਸੋ ਇਸ ਘਟਨਾ ਦੀ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਨਿਖੇਧੀ ਕਰਦਾ ਹਾਂ, ਉੱਥੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਇਸ ਤੋਂ ਆਪਣਾ ਪੱਲਾ ਨਾ ਝਾੜੋ ਕਿ ਬੰਦਾ ਫੜ ਲਿਆ ਜੀ ਤੇ ਬੰਦਾ ਮੱਤ ਬੁੱਧੀ ਆ। ਕਿਸੇ ਵੀ ਕੀਮਤ ਤੇ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਦੁਨੀਆ ਦੇ ਸਾਹਮਣੇ ਸੱਚਾਈ ਲਿਆਈ ਜਾਵੇ।
ਪਰ ਅਸੀਂ ਕੁਝ ਸਾਥੀਆਂ ਨੇ ਬੈਠ ਕੇ ਜੀ ਦੀ ਸਲਾਹ ਮਸ਼ਵਰਾ ਕੀਤਾ ਤੇ ਅਸੀਂ ਆਪਣਾ ਨਵਾਂ ਸ਼ਹਿਰ ਜਿਹੜਾ ਆ, ਉਹ ਬਿਲਕੁਲ ਅਸੀਂ ਬੰਦ ਨਹੀਂ ਕਰਾਂਗੇ ਔਰ ਇੱਕ ਰੋਸ ਮਾਰਚ ਜਿਹੜਾ ਆ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਬਾਬਾ ਸਾਹਿਬ ਸਟੈਚੂ ਦੇ ਹਾਰ ਪਾ ਕੇ ਅਸੀਂ ਆਪਣਾ ਭਾਈਚਾਰੇ ਨੂੰ, ਜਿਵੇਂ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ, ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ, ਸ਼੍ਰੀ ਗੁਰੂ ਭਗਵਾਨ ਵਾਲਮੀਕੀ ਨੌਜਵਾਨ ਸਭਾ, ਇਹ ਸਾਰੀਆਂ ਸੰਸਥਾ, ਅੰਬੇਡਕਰ ਨੌਜਵਾਨ ਸਭਾ, ਡੀਪੀਆਈ ਪਾਰਟੀ, ਇਹ ਜਿੰਨੀਆਂ ਵੀ ਸੰਸਥਾ ਆ, ਅਸੀਂ ਸਾਰੀਆਂ ਸੰਸਥਾ ਇਕੱਠੀਆਂ ਹੋ ਕੇ ਇੱਕ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਵਾਂਗੇ। ਮੈਂ ਸਾਰੇ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਆ ਵੀ ਕਾਹਲੀ ਨਾ ਕਰੋ, ਹਜੇ ਬੰਦੇ ਆ ਰਹੇ ਆ, ਸਾਰੇ ਬੰਦੇ ਆ ਰਹੇ ਆ। ਆਪਾਂ ਇੱਕ ਵੱਡਾ ਗਰੁੱਪ ਕਰਕੇ ਫੇਰ ਇਕੱਠ ਕਰਕੇ ਆਪਾਂ ਚੱਲੀਏ। ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਆ, ਉਹ ਸਾਰੀਆਂ ਇੱਥੇ ਪਹੁੰਚ ਗਈਆਂ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਵੀ ਆਪਾਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ। ਇੱਕ ਕਾਫਲੇ ਦੇ ਵਿੱਚ ਰੈਲ ਬਣਾ ਕੇ ਸਾਰੇ ਤੁਰਨਾ, ਜਿਹਦੇ ਵਿੱਚ ਕਿਸੇ ਵੀ ਆਵਾਜਾਈ ਨੂੰ, ਕਿਸੇ ਦੁਕਾਨਦਾਰ ਨੂੰ ਕੋਈ ਤੰਗੀ ਨਾ ਹੋਵੇ। ਫੇਰ ਪ੍ਰਸ਼ਾਸਨ ਨੇ ਉਹਨਾਂ ਬੰਦਿਆਂ ਤੇ ਐਨਐਸਏ ਨਾ ਲਾਈ ਜਾਂ ਉੱਤੇ ਕੋਈ ਕਾਰਵਾਈ ਨਾ ਕੀਤੀ, ਫਿਰ ਅਸੀਂ ਆਪਣੇ ਨਵੇਂ ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ ਕਹਾਂਗੇ ਤੇ ਸਾਡਾ ਸਾਥ ਦਿਓ, ਤਾਂ ਫਿਰ ਅਸੀਂ ਨਵਾਂ ਸ਼ਹਿਰ ਬੰਦ ਦੀ ਅਸੀਂ ਕਾਲ ਦਿਆਂਗੇ। ਅੱਜ ਅਸੀਂ ਜਿਹੜਾ ਆਪਣੇ ਵੱਲੋਂ, ਆਪਣੇ ਭਾਈਚਾਰੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰੂਦੇਵ, ਧੰਨ ਗੁਰੂਦੇਵ।
ਹੈਲੋ ਹੈਲੋ ਹੈਲੋ। ਪਹਿਰਾ ਦਿਆਂਗੇ ਠੋਕ ਕੇ। ਬਹੁਤ ਬਹੁਤ ਧੰਨਵਾਦ ਜੀ ਰਾਜਕੁਮਾਰ ਸੱਭਰਵਾਲ ਜੀ, ਵਾਈਸ ਪ੍ਰਧਾਨ ਪੰਜਾਬ ਭਾਵਾਦਾਸ ਭਾਰਤੀ ਵਾਲਮੀਕ ਧਰਮ ਸਮਾਜ। ਸਾਡੇ ਡੈਮੋਕ੍ਰੇਟ ਪਾਰਟੀ ਆਫ ਇੰਡੀਆ ਦੇ ਰਾਸ਼ਟਰੀ ਪ੍ਰਧਾਨ ਰੋਹਨ ਚੱਢਾ ਜੀ ਵੀ ਇੱਥੇ ਪਹੁੰਚੇ ਆ ਆਪਣੇ ਸਾਥੀਆਂ ਸਮੇਤ, ਉਹਨਾਂ ਦਾ ਵੀ ਇੱਥੇ ਪਹੁੰਚੇ ਤੇ ਜੀ ਆਇਆਂ ਆਖਦੇ ਆ। ਸਾਡੇ ਭੈਣ ਜੀ ਸਿੰਮੀ ਜੀ ਵੀ ਇੱਥੇ ਆਏ ਆ, ਉਹਨਾਂ ਦਾ ਵੀ ਇੱਥੇ ਪਹੁੰਚੇ ਤੇ ਅਸੀਂ ਧੰਨਵਾਦ ਆਖਦੇ ਆ। ਸਾਡੇ ਆਟੋ ਯੂਨੀਅਨ ਦੇ ਵੀ ਤੇ ਮੇਰੇ ਸਾਥੀ, ਮੇਰੇ ਵੀਰ ਆਏ ਆ, ਇਹਨਾਂ ਦਾ ਵੀ ਇੱਥੇ ਪਹੁੰਚੇ ਤੇ ਧੰਨਵਾਦ ਕਰਦੇ ਆ, ਕਿਉਂਕਿ ਇਹ ਜੇ ਜਿਹੜਾ ਅੱਜ ਦਾ ਮੇਨ ਸਾਡਾ ਮਕੜ ਕੀਤੀ ਗਈ ਆ, ਬੜੀ ਨਿੰਦਾਯੋਗ ਇਹ ਗੱਲ ਸੀਗੀ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ ਵਾ, ਇਹ ਦੇਸ਼ ਉਸ ਸੰਵਿਧਾਨ ਦੇ ਨਾਲ ਹੀ ਚੱਲਦਾ ਵਾ, ਪਰ ਕੁਝ ਸ਼ਰਾਰਤੀ ਅਨਸਰ ਇਸ ਦੇਸ਼ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਅਸੀਂ ਇਹ ਕੰਮ ਨਹੀਂ ਹੋਣ ਦੇਣਾ ਵਾ। ਅਸੀਂ ਪ੍ਰਸ਼ਾਸਨ ਨੂੰ, ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਜਿਹੜਾ ਛੱਬੀ ਜਨਵਰੀ ਵਾਲੇ ਦਿਨ ਇਹ ਜਿਹੜੀ ਘਟਨਾ ਹੋਈ ਆ, ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ। ਬਹੁਤ ਵੱਡਾ ਇੱਥੇ ਲੋਕਾਂ ਦਾ ਵਿੱਚ ਦੇਖਣ ਨੂੰ ਜਾ ਰਿਹਾ ਵਾ ਵੀ ਇਹ ਬਹੁਤ ਵੱਡੇ ਪੱਧਰ ਤੇ ਇਹ ਮਾੜੀ ਗੱਲ ਹੋਈ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾ ਆਪਣੇ ਸੰਗਠਨ ਦੇ ਮਾਧਿਅਮ ਰਾਹੀਂ ਵੀ ਐਦਾਂ ਦੇ ਸ਼ਰਾਰਤੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਜਿਹੜਾ ਕੋਈ ਐਦਾਂ ਦਾ ਕੰਮ ਮੁੜ ਕੇ ਨਾ ਕੀਤਾ ਜਾਵੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਤੋੜ ਕੇ ਇਸ ਬੰਦੇ ਨੇ, ਸ਼ਰਾਰਤੀ ਅਨਸਰਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਵਾ, ਸਾਡੇ ਭਾਈਚਾਰੇ ਦੇ ਵਿੱਚ ਬੜਾ ਹੀ ਦੁੱਖ ਵਾਲੀ ਗੱਲ ਆ, ਕਿਉਂਕਿ ਇਹ ਕੰਮ ਇਦਾਂ ਦੇ ਨਹੀਂ ਹੋਣੇ ਚਾਹੀਦੇ ਆ। ਮੈਂ ਹੁਣ ਬੇਨਤੀ ਕਰੂੰਗਾ ਆਪਣੇ ਭੈਣ ਜੀ ਸਿੰਮੀ ਜੀ ਨੂੰ। ਅੰਬੇਡਕਰ ਅਮਰ ਰਹੇ, ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਜੋ ਛੱਬੀ ਜਨਵਰੀ, ਪਿਛਲੇ ਦਿਨ ਛੱਬੀ ਜਨਵਰੀ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅੰਮ੍ਰਿਤਸਰ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਟੈਚੂ ਤੋੜਿਆ ਗਿਆ ਵਾ, ਉੱਥੇ ਸਟੈਚੂ ਦੀ ਅੱਗ ਲਾਈ ਗਈ ਆ, ਉਹ ਬੜੀ ਨਿੰਦਾਯੋਗ ਘਟਨਾ ਵਾ। ਉਹਦੇ ਸੰਬੰਧ ਦੇ ਵਿੱਚ ਅੱਜ ਨਵਾਂ ਸ਼ਹਿਰ ਦੇ ਵਿੱਚ ਇਹ ਭਾਰਤੀ ਵਾਲਮੀਕ ਧਰਮ ਸਮਾਜ, ਸ੍ਰੀ ਗੁਰੂ ਰਵਿਦਾਸ ਸਭਾ, ਭਗਵਾਨ ਵਾਲਮੀਕ ਪ੍ਰਬੰਧਕ ਕਮੇਟੀ, ਡੀਪੀਆਈ ਪਾਰਟੀ, ਆਪਣੇ ਸਾਹਿਬ ਕਾਂਸ਼ੀ ਰਾਮ ਵੈਲਫੇਅਰ ਸੁਸਾਇਟੀ ਵੱਲੋਂ, ਇੱਥੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਪ੍ਰਸ਼ਾਸਨ ਨੂੰ ਅਸੀਂ ਮੰਗ ਪੱਤਰ ਦੇਣਾ ਵਾ ਵੀ ਐਦਾਂ ਦੇ ਸ਼ਰਾਰਤੀ ਅਨਸਰਾਂ ਦੇ ਉੱਪਰ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਨੂੰ ਭੰਨ ਤੋੜ ਕੀਤੀ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਂ ਪ੍ਰਸ਼ਾਸਨ ਦੇ ਬੇਨਤੀ ਕਰਦਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇੱਦਾਂ ਦੇ ਸ਼ਰਾਰਤੀ ਅਨਸਰਾਂ ਤੇ ਐਨ ਐਸ ਏ ਲਾ ਕੇ ਇਹਨਾਂ ਨੂੰ ਵੀ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਿਆ ਜਾਵੇ, ਜਿਹੜਾ ਕੋਈ ਅੱਜ ਤੋਂ ਬਾਅਦ ਇੱਦਾਂ ਦੀ ਕੋਈ ਘਟਨਾ ਨਾ ਘਟੀ ਜਾਵੇ।
ਪ੍ਰਧਾਨ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਰਜਿਸਟਰ ਪੰਜਾਬ, ਛੱਬੀ ਜਨਵਰੀ ਨੂੰ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਜੀ ਦੇ ਸਟੈਚੂ ਤੇ ਕਿਸੇ ਸ਼ਰਾਰਤੀ ਅਨਸਰ ਨੇ ਉਹ 'ਤੇ ਹਥੌੜੇ ਮਾਰੇ ਆ, ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ। ਕਿਉਂਕਿ ਮੈਂ ਇਹ ਸੋਚਦਾ ਆ ਵੀ ਇੱਕ ਪਾਸੇ ਪੰਜਾਬ ਸਰਕਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਫੋਟੋ ਲਾਉਂਦੀ ਆ, ਭਗਤ ਸਿੰਘ ਦੀ ਲਾਉਂਦੇ ਆ, ਜਿੱਥੇ ਮਤਲਬ ਬਾਬਾ ਸਾਹਿਬ ਜੀ ਦਾ ਬੁੱਤ ਲੱਗਿਆ ਉੱਥੇ ਕੋਈ ਉਹਦੀ ਮਤਲਬ ਕਾਰਵਾਈ ਨਹੀਂ ਹੁੰਦੀ, ਕਿਉਂਕਿ ਬੁੱਤਾਂ 'ਤੇ ਮਿੱਟੀ ਪਈ ਆ। ਮੈਂ ਇਹ ਸੋਚਦਾ ਆ ਵੀ ਇੱਕ ਪਾਸੇ ਬੁੱਤ 'ਤੇ ਪਹਿਲਾਂ ਪੌੜੀ ਲਾਈ, ਪੌੜੀ ਤੋਂ ਬਾਅਦ ਫਿਰ ਉਹ ਸ਼ਰਾਰਤੀ ਅਨਸਰ ਥੋੜ੍ਹਾ ਲੈ ਕੇ ਚੜ੍ਹਿਆ, ਕਿਉਂਕਿ ਉਹਦੇ ਪਿੱਛੇ ਦੇਖਿਆ ਨਹੀਂ। ਮੈਂ ਪੰਜਾਬ ਸਰਕਾਰ ਕੋਲ ਇਹੀ ਮੰਗ ਕਰਦਾ ਆ ਵੀ ਇਹਦੀ ਜਾਂਚ ਕੀਤੀ ਜਾਵੇ। ਇਹਦੇ ਪਿੱਛੇ ਬਹੁਤ ਸ਼ਰਾਰਤੀ ਅਨਸਰਾਂ ਦਾ, ਬਹੁਤ ਏਜੰਸੀਆਂ ਦਾ ਕੰਮ ਆ। ਜਦੋਂ ਸਾਨੂੰ ਇਹ ਪਤਾ ਲੱਗ ਗਿਆ, ਫਿਰ ਇਹ ਜਿਹੜੀਆਂ ਘਟਨਾ ਰੁਕ ਸਕਦੀਆਂ। ਜੈ ਭੀਮ, ਜੈ ਭਾਰਤ।
ਦੇਸ਼ ਵਿੱਚ ਆਪਣੀ ਜ਼ਿੰਦਗੀ 'ਚ ਦੇਖਿਆ, ਜਿਹੜਾ ਮਰ ਕਰ ਵੀ ਜਿੰਦਾ ਆ, ਉਹ ਹੈਗੇ ਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ ਸਾਡੀ ਭੈਣ ਜੀ ਸਿੰਮੀ ਜੀ ਦਾ। ਮੈਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਆਪਾਂ ਦਸ ਮਿੰਟ ਇੱਥੇ ਬਹਿ ਜਾਈਏ। ਸੱਭਰਵਾਲ ਜੀ, ਪ੍ਰਧਾਨ ਜੀ, ਨਿੱਕੂ ਰਾਮ।
ਡਾਕਟਰ ਅੰਬੇਡਕਰ ਜਿੰਦਾਬਾਦ, ਡਾਕਟਰ ਅੰਬੇਡਕਰ ਅਮਰ ਹੈ, ਡਾਕਟਰ ਅੰਬੇਡਕਰ ਅਮਰ ਹੈ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਅੱਜ ਪੰਜਾਬ ਦੇ ਵਿੱਚ ਜਿਸ ਦਿਨ ਸਾਡਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਗਿਆ, ਲਾਗੂ ਹੋਇਆ ਸੀ, ਉਸ ਦਿਨ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਬੁੱਤ ਲੱਗਿਆ ਹੋਇਆ ਸੀ। ਉੱਥੋਂ ਇੱਕ ਸ਼ਰਾਰਤੀ ਅਨਸਰ ਜਿਨ੍ਹਾਂ ਨੂੰ ਭੇਜਿਆ ਗਿਆ, ਭੇਜਿਆ ਕਿਹਨਾਂ ਨੇ ਆ? ਜਿਹੜੇ ਪੰਜਾਬ ਦੇ ਵਿੱਚ ਲਾਂਬੂ ਲਾਉਣਾ ਚਾਹੁੰਦੀ ਆ ਕੁਝ ਜਥੇਬੰਦੀਆਂ, ਕੁਝ ਸ਼ਰਾਰਤੀ ਅਨਸਰ, ਭਾਵੇਂ ਉਹ ਕਿਸੇ ਵੀ ਕਾਸਟ ਦਾ ਹੋਵੇ, ਭਾਵੇਂ ਅੱਜ ਪ੍ਰਸ਼ਾਸਨ ਇਸ ਗੱਲੋਂ ਪੱਲਾ ਝਾੜਿਆ ਕਿ ਉਹ ਮੰਦਬੁੱਧੀ ਦਾ ਸ਼ੱਕੀ ਮਰੀਜ਼ ਹੈ, ਪਰ ਬੜੇ ਦੁੱਖ ਦੀ ਗੱਲ ਆ, ਜੇ ਮੰਦਬੁੱਧੀ ਦਾ ਉਹ ਮਰੀਜ਼ ਆ, ਕੀ ਉਹਨੂੰ ਧਰਮਕੋਟ ਤੋਂ ਚੱਲ ਕੇ ਅੰਮ੍ਰਿਤਸਰ ਦਾ ਕਿਵੇਂ ਪਤਾ ਲੱਗਿਆ? ਅਸੀਂ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਅਨਸਰ ਨੂੰ ਜਿਹਨੂੰ ਗ੍ਰਿਫਤਾਰ ਕੀਤਾ, ਉਹਨੂੰ ਤਹਿਕੀਕ ਕਰਕੇ ਉਹਦਾ ਪਿਛੋਕੜ ਜਾਣਿਆ ਜਾਵੇ ਕਿ ਇਹਨੂੰ ਕਿਸ ਬੰਦੇ ਨੇ, ਕਿਸ ਪਾਰਟੀ ਨੇ, ਕਿਸ ਦਲ ਨੇ, ਕਿਸ ਸ਼ਰਾਰਤੀ ਅਨਸਰ ਨੇ ਇੱਥੇ ਬਾਬਾ ਸਾਹਿਬ ਦਾ ਅਪਮਾਨ ਕਰਨ ਨੂੰ ਭੇਜਿਆ ਤੇ ਉਹਨੂੰ ਸਖਤ ਤੋਂ ਸਜ਼ਾ ਦੇਣੀ ਚਾਹੀਦੀ ਆ। ਅਸੀਂ ਪੰਜਾਬ ਦੀ ਸਮੁੱਚੀ ਹਰ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਮਾਮਲਾ ਇੱਕ ਐਸਸੀ ਬੀਸੀ ਭਾਈਚਾਰੇ ਨਾਲ ਸੰਬੰਧਿਤ ਨਹੀਂ, ਇਹ ਉਹ ਸਾਰੇ ਸਮਾਜ, ਸਾਰੇ ਦੇਸ਼ ਦਾ ਮਾਮਲਾ। ਉਹ ਸਾਰੇ ਦੇਸ਼ ਦੇ ਲੋਕਾਂ ਨੂੰ ਸਾਡੀ ਅਪੀਲ ਆ ਕਿ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਦੇਸ਼ ਦਾ ਤੇ ਸਾਨੂੰ ਉਸ ਲਈ ਸਹਿਯੋਗ ਦੇਣਾ ਚਾਹੀਦਾ। ਅਸੀਂ ਹਮੇਸ਼ਾ ਹੀ ਸ਼ਾਂਤੀ ਦੇ ਮੁਦਈ ਰਹੇ ਹਾਂ। ਅਸੀਂ ਕੋਈ ਵੀ ਕਿਸੇ ਦੇ ਕਾਰੋਬਾਰ 'ਚ ਨੁਕਸਾਨ ਨਹੀਂ ਬਣਨਾ ਚਾਹੁੰਦੇ। ਸਰਕਾਰ ਕੋਲ ਮੰਗ ਕਰਾਂਗੇ ਕਿ ਇਹ ਜਿਹੜਾ ਅਨਸਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਨਾ ਕਿ ਅਸੀਂ ਕੋਈ ਸੜਕਾਂ ਦੇ ਉੱਤੇ ਦੀ ਗੱਲ ਕਰੀਏ, ਨਾ ਅਸੀਂ ਬੜੇ ਲੰਬੇ ਪ੍ਰਦਰਸ਼ਨ ਦੀ, ਨਾ ਸ਼ਹਿਰੀ ਸ਼ਹਿਰ ਬੰਦ ਕਰਨ ਦੀ ਕਿਤੇ ਕਾਲ ਦਈਏ। ਅਸੀਂ ਆਸ ਰੱਖਦੇ ਹਾਂ ਸਰਕਾਰ ਤੋਂ ਤੇ ਉਸ ਸਖਤ ਨੂੰ ਸਖਤ ਤੋਂ ਸਜ਼ਾ ਦੇ ਕੇ ਉਹਨੂੰ ਬਣਦੀ ਕਾਰਵਾਈ ਕੀਤੀ ਜਾਵੇ।
ਛੱਬੀ ਜਨਵਰੀ ਵਾਲੇ ਦਿਨ ਉਸ ਪ੍ਰਤਿਮਾ ਦੇ ਉੱਤੇ ਹਮਲਾ ਕੀਤਾ ਗਿਆ, ਥੱਲੇ ਸੰਵਿਧਾਨ ਦੇ ਨਾਲ ਵੀ ਛੇੜਛਾੜ ਕੀਤੀ, ਉੱਥੇ ਪੌੜੀ ਲਿਆਂਦੀ ਗਈ, ਉਸ ਤੋਂ ਬਾਅਦ ਦੇ ਵਿੱਚ ਬੰਦਾ ਹਥੌੜਾ ਲੈ ਕੇ ਉੱਤੇ ਚੜਿਆ। ਅਸੀਂ ਤਾਂ ਇਹ ਦੱਸਣਾ ਚਾਹੁੰਦੇ ਆ ਵੀ ਜਿਹੜਾ ਜਿੱਦਾਂ ਖਾਲਸਾ ਜੀ ਨੇ ਇਹ ਗੱਲ ਦੱਸੀ ਆ ਵੀ ਜੇ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਆ ਬੇਅਦਬੀ ਹੁੰਦੀ ਆ, ਉਹ ਵੀ ਬੰਦਾ ਮੰਦਬੁੱਧੀ, ਜੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਬਾਰੇ ਕੋਈ ਅਪਸ਼ਬਦ ਬੋਲਿਆ ਜਾਂਦਾ, ਉਹਦੇ ਲਈ ਵੀ ਕਹਿੰਦੇ ਆ ਮੇਰੇ ਦਿਮਾਗ ਦੇ ਵਿੱਚ ਫਰਕ ਆ। ਤਾਂ ਹੁਣ ਇਹ ਵੀ ਬੰਦਾ ਜਿਹੜਾ ਆ, ਇਹਨੇ ਛੱਬੀ ਜਨਵਰੀ, ਮੇਰਾ ਖਿਆਲ ਆ ਵੀ ਇਹ ਇੱਕ ਬੜੀ ਸਾਜ਼ਿਸ਼ ਵਾ, ਇਹ ਇੱਕ ਏਦਾਂ ਦੀ ਸਾਜ਼ਿਸ਼ ਕਰੀ ਗਈ ਆ ਵੀ ਸਾਡੇ ਚੁੰਡੀ ਵੱਢ ਕੇ ਦੇਖ ਰਿਹਾ ਵੀ ਦਲਿਤ ਸਮਾਜ ਕਿੰਨਾ ਕੁ ਜਿੰਦਾ ਆ। ਸਾਡੀ ਤਾਂ ਕਿਸੇ ਨਾਲ ਬੈਰ ਵਿਰੋਧ ਤਾਂ ਹੈ ਨਹੀਂ। ਮੈਂ ਤਾਂ ਇਹ ਕਹਿੰਦਾ ਵੀ ਸਾਡਾ ਸਿੱਖ ਭਾਈ ਭਾਈਚਾਰੇ ਦਾ ਵੀ ਸਾਂਝ ਵਾ, ਸਾਡੀ ਮੁਸਲਮਾਨ ਭਾਈਚਾਰੇ ਨਾਲ ਵੀ ਸਾਂਝ ਆ, ਸਾਡੀ ਈਸਾਈ ਭਾਈਚਾਰੇ ਨਾਲ ਵੀ ਸਾਂਝ ਵਾ, ਸਾਡੀ ਹਿੰਦੂ ਭਾਈਚਾਰੇ ਨਾਲ ਵੀ ਸਾਂਝ ਵਾ। ਔਰ ਸਾਥੀਓ, ਫਿਰ ਅਸੀਂ ਜਦੋਂ ਕਿਸੇ ਨਾਲ ਇਹ ਕਹਿੰਦੇ ਨਹੀਂ ਤਾਂ ਸਾਡੇ ਬਾਰ-ਬਾਰ ਬਾਰ-ਬਾਰ ਇਹਨਾਂ ਨੂੰ ਕੀ ਤਕਲੀਫ ਆਵੇ ਜਿਹੜੇ ਸਾਡੇ ਰਹਿਬਰਾਂ ਦੇ ਚੂੰਢੀ ਵੱਢ ਕੇ ਦੇਖਦੇ ਆ। ਮੋਰੇ ਇਹਨਾਂ ਨੂੰ ਪਤਾ ਆ ਵੀ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਰਿਹਾ ਆ, ਉਹਦੇ ਉੱਤੇ ਇਹਨਾਂ ਨੇ ਏਦਾਂ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਸਾਰਾ ਏਜੰਸੀਆਂ ਦਾ ਖੇਲ ਆ। ਸਾਨੂੰ ਉਸ ਮੰਦਬੁੱਧੀ ਬੰਦੇ ਨਾਲ ਮਤਲਬ ਨਹੀਂ ਹੈਗਾ ਕਿ ਉਹ ਬੰਦਾ ਮਤ ਉਹਦੇ ਪਿੱਛੇ ਕੌਣ ਆ, ਕਿਹੜਾ ਬੰਦਾ ਏਦਾਂ ਦਾ ਜਿਹੜਾ ਕਿ ਉਹ ਵਿਰਾਸਤੇ ਖਾਲਸਾ ਦੇ ਲਾਗੇ ਬਿਲਕੁਲ ਇੱਕ ਭਰਿਆ ਬਾਜ਼ਾਰ ਜਿੱਥੇ ਸਭ ਤੋਂ ਵੱਡੀ ਆਂਦਕ ਜਾਣਕ ਆ, ਉੱਥੇ ਇਹ ਪ੍ਰਬੰਧ ਕੀਤਾ ਗਿਆ। ਮੈਂ ਤਾਂ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਕਰਦਾ ਆ ਵੀ ਸਾਡਾ ਸ਼ਹਿਰ ਬੜਾ ਵਧੀਆ ਆ, ਸ਼ਹਿਰ ਦਾ ਮਾਹੌਲ ਬੜਾ ਵਧੀਆ ਆ। ਅਸੀਂ ਵਪਾਰ ਮੰਡਲ ਨੂੰ ਵੀ ਕਦੇ ਇਹਦਾ ਨੁਕਸਾਨ ਨਹੀਂ ਬਣਾਉਣਾ ਚਾਹੁੰਦੇ ਵੀ ਬੰਦ ਕੀਤਾ ਜਾਵੇ। ਅਸੀਂ ਕਦੇ ਹੋਰ ਰਕਸ਼ਾ ਯੂਨੀਅਨ ਨੂੰ ਵੀ ਤਾਂ ਤੰਗੀ ਦੇਣੀ ਚਾਹੁੰਦੇ ਵੀ ਬੰਦ ਕੀਤਾ ਜਾਵੇ। ਪਰ ਸਾਡਾ ਰੋਸ ਹੈ ਆਹ ਜਿਹੜਾ ਪ੍ਰੋਗਰਾਮ ਆ, ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਉੱਤੇ ਤੱਕ ਇਹ ਗੱਲ ਪਹੁੰਚਾਈ ਜਾਵੇ। ਮੈਂ ਕਹਿੰਦਾ ਜਿਹੜੀ ਸਾਡੀ ਭਗਵੰਤ ਮਾਨ ਸਰਕਾਰ ਵਾ, ਐਡੀ ਕੁ ਬੇਈਮਾਨ ਵਾ, ਇਹਦੇ ਵਿੱਚ ਤਾਂ ਕੋਈ ਦਿਨ ਏਦਾਂ ਦਾ ਨਹੀਂ ਆਉਂਦਾ ਜਦ ਤੱਕ ਧਰਨੇ, ਮੁਜ਼ਾਹਰੇ ਬੰਦ, ਰੋਡ ਜਾਮ, ਪਬਲਿਕ ਨੂੰ ਤੰਗੀ, ਵਪਾਰ ਮੰਡਲ ਨੂੰ ਤੰਗੀ, ਆਮ ਬੰਦਿਆਂ ਨੂੰ ਤੰਗੀ। ਮੈਂ ਤਾਂ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਰਲ ਕੇ ਇੱਕ ਏਦਾਂ ਦਾ ਪ੍ਰੋਗਰਾਮ ਬਣਾਈਏ ਜਿਹਦੇ ਵਿੱਚ ਇਹ ਜਿਹੜਾ ਸਾਡੇ ਬਾਰ-ਬਾਰ ਜਿਹੜੀਆਂ ਚੂੰਡੀਆਂ ਵੱਢਣ ਦਾ, ਮੈਂ ਪ੍ਰਸ਼ਾਸਨ ਨੂੰ ਵੀ ਮੰਗ ਕਰਦਾ, ਸਾਰਿਆਂ ਨੂੰ ਮੰਗ ਕਰਦਾ ਵੀ ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਇਸ ਬੰਦੇ ਦੀ ਪਿੱਛੇ ਤੱਕ ਪੈਰਵਾਈ ਕੀਤੀ ਜਾਵੇ। ਇਹਦੇ ਮਗਰ ਕਿਹੜਾ ਬੰਦਾ ਆ, ਕਿਹੜਾ ਬੰਦਾ ਇਹਦੇ ਮਗਰ ਕੰਮ ਕਰਾਉਂਦਾ, ਮੰਦਬੁੱਧੀ ਇਹਨੂੰ ਕਹਿੰਦੇ, ਇਹਦੇ ਮਗਰ ਕਿਹੜੇ ਬੰਦੇ ਦੀ ਇਹ ਚਾਲ ਚੱਲੀ ਜਾ ਰਹੀ ਆ, ਉਹਦਾ ਪਤਾ ਕੀਤਾ ਜਾਵੇ ਔਰ ਇਹਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲਿਆ ਜਾਵੇ।
ਸ਼ਰਮ ਵਾਲੀ ਗੱਲ ਆ ਸਮੇਂ ਦੀਆਂ ਸਰਕਾਰਾਂ ਲਈ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨ ਲੱਗੇ, ਇਲੈਕਸ਼ਨ ਲੜਨ ਸਮੇਂ ਇਹ ਸਿਆਸਤ ਕਹੂੰਗੀ ਮੈਂ, ਸਿਆਸਤ ਖੇਡੀ ਸੀਗੀ। ਦੋ ਨਾਮ ਦੇ ਉੱਤੇ ਸਮੇਂ ਦੀਆਂ ਸਰਕਾਰਾਂ ਨੇ ਸਿਆਸਤ ਖੇਡੀ ਸੀ, ਇੱਕ ਬਾਬਾ ਸਾਹਿਬ।
ਭੀਮ ਰਾਓ ਅੰਬੇਦਕਰ ਸਾਹਿਬ ਤੇ ਦੂਸਰਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ। ਤੇ ਪਰ ਮੈਂ ਪਹਿਲਾਂ ਵੀ ਇੱਕ ਵਾਰੀ ਇਹ ਗੱਲ ਬੋਲੀ ਆ ਕਿ ਜਿਹੜੀ ਇੱਕ ਸਟੈਚੂ ਆ ਸਾਡੇ ਹੀ ਜ਼ਿਲ੍ਹੇ ਦੇ ਵਿੱਚ ਆ, ਜਿਹਦੇ ਤੇ ਸਿਕਿਉਰਿਟੀ ਵੀ ਲੱਗੀ ਹੋਈ ਆ। ਇੱਕ ਸਟੈਚੂ ਉਹ ਆ ਜਿਹਦੀ ਕੋਈ ਸਫਾਈ ਨਹੀਂ ਹੈਗੀ, ਕੋਈ ਸਿਕਿਉਰਿਟੀ ਨਹੀਂ ਹੈਗੀ। ਇਹ ਖੁਦ ਇੱਕ ਜਿਹੜੀ ਸਮੇਂ ਦੀ ਸਰਕਾਰ ਹੈ, ਮੰਦੋਵਾਦੀ ਸਰਕਾਰ ਹੈ। ਅਸੀਂ ਬਹੁਤ ਵਾਰੀ ਇਹ ਸਵਾਲ ਚੁੱਕ ਚੁੱਕੇ ਆ। ਸਾਡੇ ਨਵੇਂ ਸ਼ਹਿਰ ਦੇ ਸਟੈਚੂ, ਅੱਜ ਅਸੀਂ ਨਵੇਂ ਸ਼ਹਿਰ ਦੇ ਸਟੈਚੂ ਦੀ ਗੱਲ ਨਹੀਂ ਕਰਾਂਗੇ, ਪੂਰੇ ਪੰਜਾਬ ਤੇ ਭਾਰਤ ਦੇਸ਼ ਦੇ ਵਿੱਚ ਜਿੰਨੇ ਵੀ ਸਟੈਚੂ ਆ, ਸਮੇਂ ਦੀਆਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਚਾਹੇ ਉਹ ਇੰਡੀਆ ਦੀ ਸਰਕਾਰ ਆ, ਇਹ ਜਿੰਨੇ ਵੀ ਸਟੈਚੂ ਆ, ਇਹਨਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ ਤੇ ਇਹਦੀ ਸਾਫ਼ ਸਫਾਈ ਜਿਹੜੀ ਹੈਗੀ ਆ ਯਕੀਨੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।